ਗੁਆਂਢੀ ਸੂਬੇ ਪਾਕਿਸਤਾਨ ਦੇ ਵਿੱਚ ਅੱਠ ਫਰਵਰੀ ਨੂੰ ਜਿਹੜੀਆਂ ਚੋਣਾਂ ਹੋਈਆਂ, ਜਨਰਲ ਇਲੈਕਸ਼ਨਸ ਹੋਏ, ਜਿਹਦੇ ਵਿੱਚ ਪ੍ਰਧਾਨ ਮੰਤਰੀ ਜਿਹੜਾ ਉਹ ਚੁਣਿਆ ਜਾਣਾ। ਅੱਠ ਫਰਵਰੀ ਤੋਂ ਆ ਸਮਾਂ ਅੱਜ ਆ ਗਿਆ ਲਗਭਗ ਗਿਆਰਾਂ ਫਰਵਰੀ ਦਾ, ਯਾਨੀ ਕਿ ਤਿੰਨ ਦਿਨ ਚਾਰ ਦਿਨ ਹੋ ਚੱਲੇ ਆ, ਪਰ ਉੱਥੇ ਦੀ ਜਿਹੜੀ ਸਰਕਾਰ ਆ ਉਹ ਅਜੇ ਤੱਕ ਚੁਣੀ ਨਹੀਂ ਜਾ ਸਕੀ। ਉੱਥੇ ਹਾਲੇ ਤੱਕ ਲੋਕਾਂ ਨੂੰ ਉਹਨਾਂ ਦੀ ਨੁਮਾਇੰਦਗੀ ਕਰਨ ਵਾਲਾ ਜਾਂ ਪਾਕਿਸਤਾਨ ਦੀ ਨੁਮਾਇੰਦਗੀ ਪੂਰੇ ਵਿਸ਼ਵ ਦੇ ਵਿੱਚ ਕਰਨ ਵਾਲਾ ਪ੍ਰਧਾਨ ਮੰਤਰੀ ਜਿਹੜਾ ਉਹੀ ਨਹੀਂ ਮਿਲਿਆ। ਔਰ ਉਹਦਾ ਕਾਰਨ ਇਹ ਹੈ ਕਿ nawaz sharif ਜਿਹੜੇ ਤਿੰਨ ਵਾਰ ਦੇ ਪ੍ਰਧਾਨ ਮੰਤਰੀ ਨੇ, ਉਹ ਚਾਹੁੰਦੇ ਆ ਵੀ ਵੀਹ ਸੌ ਚੌਵੀ ਦੇ ਵਿੱਚ ਮੈਂ ਕਿਸੇ ਤਰੀਕੇ ਵੀ ਜਿਹੜਾ ਵਾ ਉਹ ਪ੍ਰਧਾਨ ਮੰਤਰੀ ਬਣਾ। ਦੂਜੇ ਪਾਸੇ ਪਾਕਿਸਤਾਨ ਤਹਿਰੀਕੇ ਇਨਸਾਫ imran khan ਦੀ ਪਾਰਟੀ ਹੈ, ਕ੍ਰਿਕਟਰ ਨੇ ਬੜਾ ਜ਼ੋਰ ਲਾਇਆ, ਇਹਨਾਂ ਨੇ ਪਹਿਲਾਂ ਪ੍ਰਧਾਨ ਮੰਤਰੀ ਵੀ ਰਹੇ, ਪਰ ਬਾਅਦ ਚੋਂ ਜਿਹੜੀ ਇਹਨਾਂ ਨੂੰ ਇਹਨਾਂ ਦੀ ਸਰਕਾਰ ਤੋੜ ਦਿੱਤੀ ਗਈ। ਖਬਰਾਂ ਇਹ ਨੇ ਕਿ ਦਰਅਸਲ ਇਹ ਚੋਣਾਂ ਦੇ ਵਿੱਚ ਬਾਜ਼ੀ ਮਾਰੀ ਹੈ imran khan ਨੇ, ਪਰ ਕਿਉਂਕਿ imran khan ਨੂੰ ਸਾਨੂੰ ਸਾਰਿਆਂ ਨੂੰ ਪਤਾ ਵੀ ਦਸ ਸਾਲ ਦੀ ਇੱਕ ਜੇਲ੍ਹ ਹੋਈ, ਚੌਦਾਂ ਸਾਲ ਦੀ ਇੱਕ ਜੇਲ੍ਹ ਹੋਈ, ਸੱਤ ਸਾਲ ਦੀ ਇੱਕ ਜੇਲ੍ਹ ਹੋਈ ਹੈ, ਇਕੱਤੀ ਕੁ ਸਾਲ ਦੀ ਜੇਲ੍ਹ ਉਹਨਾਂ ਨੂੰ ਜਿਹੜੀ ਹੈ ਇਲੈਕਸ਼ਨਸ ਤੋਂ ਪਹਿਲਾਂ ਹੀ ਕਰ ਦਿੱਤੀ ਗਈ। ਹਾਲਾਂਕਿ ਇਹ ਡਰਦੇ ਸੀਗੇ imran khan ਤੋਂ ਕਿ imran khan ਨੂੰ ਪਹਿਲਾਂ ਹੀ ਅੰਦਰ ਭੇਜ ਦਿਓ। ਇਹ ਤਾਂ ਇੱਕ ਬਹੁਤ ਵੱਡਾ ਸਵਾਲ ਹੈ, ਕਿਉਂਕਿ ਰਾਜਨੀਤੀ ਦੇ ਵਿੱਚ ਇਹ ਗੱਲਾਂ ਅਕਸਰ ਹੀ ਵੇਖਣ ਨੂੰ ਮਿਲਦੀਆਂ। ਪਰ ਇੱਥੇ ਇੱਕ ਕਹਾਵਤ ਜ਼ਰੂਰ ਕਹੀ ਜਾ ਸਕਦੀ ਹੈ ਬਈ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਭਾਰਤ ਦੇ ਵਿੱਚ ਵੀ ਜਦੋਂ ਇਲੈਕਸ਼ਨਸ ਹੁੰਦੇ ਆ ਤਾਂ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਇਹੀ ਇਲਜ਼ਾਮ ਲਗਾਉਂਦੀਆਂ ਵੀ ਜਿਹੜੀ ਰੂਲਿੰਗ ਪਾਰਟੀ ਆ, ਖਾਸ ਤੌਰ ਤੇ ਭਾਜਪਾ ਦੇ ਉੱਤੇ ਇਲਜ਼ਾਮ ਲੱਗਦੇ ਆ ਕਿ ਇਹ ਵੋਟਾਂ ਦੇ ਨਾਲ ਛੇੜਛਾੜ ਕਰਦੇ ਆ, ਈਵੀਐਮ ਮਸ਼ੀਨਸ ਦੇ ਨਾਲ ਛੇੜਛਾੜ ਕਰਦੇ ਆ ਤੇ ਧੱਕੇ ਦੇ ਨਾਲ ਜਿਹੜਾ ਉਹ ਆਪਣਾ ਕੈਂਡੀਡੇਟ ਜਿਤਾ ਦਿੰਦੇ ਆ। ਇਹਦੀ ਤਾਜ਼ਾ ਮਿਸਾਲ ਜਿਹੜੀ ਆ ਸਾਨੂੰ ਚੰਡੀਗੜ੍ਹ ਦੇ ਵਿੱਚ ਵੇਖਣ ਨੂੰ ਮਿਲੀ ਜਦੋਂ ਮੇਅਰ ਦੀ ਚੋਣ ਹੋਈ, ਕਿਵੇਂ ਜਿਹੜੀਆਂ ਅੱਠ ਜਿਹੜੀਆਂ ਟਿਕਟਾਂ ਸੀਗੀਆਂ, ਅੱਠ ਜਿਹੜੀਆਂ ਵੋਟਾਂ ਸੀਗੀਆਂ, ਉਹ ਪ੍ਰੀਜ਼ਾਈਡਿੰਗ ਆਫੀਸਰ ਅਨਿਲ ਮਸੀਹ ਨੇ ਕੈਂਸਲ ਕਰ ਦਿੱਤੀਆਂ ਤੇ ਭਾਜਪਾ ਦੇ ਮਨੋਜ ਸੋਨਕਰ ਨੂੰ ਜਿਹੜਾ ਵਾ ਉਹ ਮੇਅਰ ਬਣਾ ਦਿੱਤਾ ਗਿਆ। ਹਾਲਾਂਕਿ ਇਹ ਮਾਮਲਾ ਅਦਾਲਤ ਦੇ ਵਿੱਚ ਚਲਾ ਗਿਆ, ਜਿੱਥੇ ਭਾਜਪਾ ਨੂੰ ਝਾੜ ਵੀ ਪਈ ਆ। ਪਰ ਗੱਲ ਪਾਕਿਸਤਾਨ ਦੀ ਇਹ ਆ ਵੀ ਦੋ ਸੌ ਪੈਂਹਠ ਸੀਟਾਂ ਨੇ ਉੱਥੇ ਕੁੱਲ, ਉਹਦੇ ਵਿੱਚੋਂ ਜਿਹੜੇ ਅਠਾਨਵੇਂ ਆਜ਼ਾਦ ਉਹ ਜਿੱਤ ਚੁੱਕੇ ਆ। ਤੇ ਖਬਰਾਂ ਇਹ ਨੇ ਵੀ ਜਿਹੜੇ ਅਠਾਨਵੇਂ ਜਿੱਤੇ ਆ ਇਹ ਸਾਰੇ ਦੇ ਸਾਰੇ ਹੀ ਪੀਟੀਆਈ ਯਾਨੀ ਕਿ imran khan ਦੀ ਜਿਹੜੀ ਪਾਰਟੀ ਹੈ ਪਾਕਿਸਤਾਨ ਤਹਿਰੀਕੇ ਇਨਸਾਫ, ਉਹਦੇ ਨਾਲ ਇਹ ਸੰਬੰਧਿਤ ਨੇ। ਔਰ ਦੂਜੇ ਪਾਸੇ ਪਾਕਿਸਤਾਨ ਮੁਸਲਿਮ ਲੀਗ nawaz sharif ਦੇ ਕੇਵਲ ਉਨਾਹਠ ਬੰਦੇ ਜਿੱਤੇ ਹੱਲੇ ਤੱਕ। ਔਰ ਪਰ nawaz sharif ਇਹ ਦਮ ਭਰ ਰਹੇ ਆ, ਇਹ ਗੱਲ ਕਹਿ ਰਹੇ ਆ ਵੀ ਸਰਕਾਰ ਤਾਂ ਮੈਂ ਹੀ ਬਣਾਉਣੀ ਆ, ਆਜ਼ਾਦ ਜਿਹੜੇ ਆ ਉਹ ਸਾਰੇ ਮੇਰੇ ਵੱਲ ਆ ਜਾਣੇ ਆ। ਸੋ ਕੁੱਲ ਮਿਲਾ ਕੇ ਬਿਲਕੁਲ ਸਾਡੇ ਦੇਸ਼ ਵਰਗਾ ਜਿਹੜਾ ਮਾਹੌਲ ਆ ਉਧਰ ਚੱਲਦਾ, ਹਾਲਾਂਕਿ ਕੋਈ ਫਰਕ ਹੈ ਨਹੀਂ, ਬੋਲਬਾਣੀ ਵੀ ਇੱਕੋ ਜਿਹਾ, ਭਾਈਚਾਰਾ ਵੀ ਇੱਕੋ ਜਿਹਾ, ਸੱਭਿਆਚਾਰ ਵੀ ਸਾਡਾ ਇੱਕੋ ਜਿਹਾ। ਪਰ ਸਵਾਲ ਇਹ ਆ ਵੀ ਜੇ ਲੀਡਰ ਇਸ ਤਰ੍ਹਾਂ ਲੋਕਾਂ ਨੂੰ ਮਿਲੂਗਾ ਜਿਹੜਾ ਜੋੜ ਤੋੜ ਦੀ ਰਾਜਨੀਤੀ ਦੇ ਨਾਲ ਆਊਗਾ, ਦੋ ਇਧਰੋਂ ਫੜ ਲਏ, ਚਾਰ ਉਧਰੋਂ ਫੜ ਲਏ ਤੇ ਮੈਂ ਬਸ ਪ੍ਰਧਾਨ ਮੰਤਰੀ ਬਣਨਾ, ਮੈਂ ਲੀਡ ਕਰਨਾ ਚਾਹੁੰਦਾ, ਮੇਰੀ ਟੌਰ ਹੋਣੀ ਚਾਹੀਦੀ ਆ, ਤਾਂ ਉਹ ਸ਼ਖਸ ਜਿਹੜਾ ਵਾ ਉਹ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਕਿੱਦਾਂ ਸੁਣੂਗਾ, ਉਹ ਕਿੱਦਾਂ ਲੋਕਾਂ ਨੂੰ ਇਨਸਾਫ ਦਊਗਾ, ਉਹ ਕਿਵੇਂ ਉਹ ਜਿਹੜਾ ਪ੍ਰਧਾਨ ਮੰਤਰੀ ਹੋਊਗਾ ਜਾਂ ਕੋਈ ਵੀ ਲੀਡਰ ਦੀ ਆਪਾਂ ਗੱਲ ਕਰ ਲਈਏ, ਉਹ ਲੋਕਾਂ ਦੀ ਨੁਮਾਇੰਦਗੀ ਕਿਵੇਂ ਕਰੂਗਾ? ਔਰ ਉਹ ਲੋਕ ਜਿਹੜੇ ਆਜ਼ਾਦ ਜਿੱਤੇ, ਜਿਹੜੇ ਇਸ ਕਰਕੇ ਆਜ਼ਾਦ ਜਿੱਤੇ, ਜਿਹੜੇ ਅਠਾਨਵੇਂ ਆਜ਼ਾਦ ਜਿੱਤ ਚੁੱਕੇ ਨੇ ਇਸ ਵੇਲੇ ਪਾਕਿਸਤਾਨ ਦੇ ਵਿੱਚ, ਲੋਕਾਂ ਨੇ ਬੜੀ ਆਸ ਉਮੀਦ ਦੇ ਨਾਲ ਉਹਨਾਂ ਨੂੰ ਵੋਟ ਦਿੱਤੀ ਹੋਣੀ ਹੈ ਕਿ ਠੀਕ ਹੈ ਤੁਸੀਂ ਆਜ਼ਾਦ ਲੜ ਰਹੇ ਹੋ, ਘੱਟੋ ਘੱਟ ਸਾਨੂੰ ਤੁਹਾਡੇ ਤੇ ਭਰੋਸਾ ਤਾਂ ਹੈ ਕਿ ਜੇ ਤੁਸੀਂ ਬਤੌਰ ਆਜ਼ਾਦ ਵੀ ਮੈਂਬਰ ਪਾਰਲੀਮੈਂਟ ਜਾਓਗੇ ਸਾਡੀ ਗੱਲ ਤਾਂ ਰੱਖੋਗੇ। ਪਰ nawaz sharif ਇਹ ਕਹਿ ਰਿਹਾ ਵੀ ਇਹ ਸਾਰੇ ਮੇਰੇ ਨਾਲ ਨੇ, ਮੇਰੇ ਸੰਪਰਕ 'ਚ ਨੇ, ਸੇਮ ਉਹੀ ਗੱਲਾਂ ਜੋ ਸਾਡੇ ਦੇਸ਼ 'ਚ ਹੁੰਦੀਆਂ ਨੇ ਵੀ ਅਸੀਂ ਟੱਚ ਦੇ ਵਿੱਚ ਆ, ਸਾਡੇ ਸੰਪਰਕ 'ਚ ਆ ਬੰਦੇ। ਪਰ ਦੂਸਰੇ ਪਾਸੇ imran khan ਦੇ ਜਿਹੜੇ ਬੰਦੇ ਆ ਉਹ ਲਗਭਗ ਆਮ ਆਦਮੀ ਪਾਰਟੀ ਵਰਗੇ ਕੱਟੜ ਬੰਦੇ ਆ। ਉਹ ਕਹਿੰਦੇ ਅਸੀਂ ਕਿਸੇ ਨੂੰ ਸਪੋਰਟ ਕਰਨਾ ਹੀ ਨਹੀਂ, ਅਸੀਂ imran khan ਨੂੰ ਹੀ ਜਿਹੜਾ ਵਾ ਉਹ ਬਤੌਰ ਪ੍ਰਧਾਨ ਮੰਤਰੀ ਬਣਾਉਣਾ ਪਾਕਿਸਤਾਨ ਦਾ। ਖੈਰ ਪੂਰਾ ਰੋਚਕ ਮਾਹੌਲ ਹੋਇਆ ਪਿਆ, ਤਿੰਨ ਚਾਰ ਦਿਨ ਹੋ ਗਏ ਆ, ਹੱਲੇ ਤੱਕ ਪਾਕਿਸਤਾਨ ਦੀਆਂ ਜਨਰਲ ਇਲੈਕਸ਼ਨਸ ਜਿਹੜੀਆਂ ਵੀਹ ਸੌ ਚੌਵੀ ਦੀਆਂ ਹੋਈਆਂ ਉਹਦਾ ਕਿਸੇ ਕਿਸਮ ਦਾ ਕੋਈ ਰਿਜ਼ਲਟ ਨਹੀਂ ਆਇਆ। ਹਾਲਾਂਕਿ ਭਾਰਤ ਦੇ ਵਿੱਚ ਪੰਜ ਸੌ ਤਰਤਾਲੀ ਸੀਟਾਂ ਤੇ ਚੋਣ ਹੁੰਦੀ ਹੈ ਲੋਕ ਸਭਾ ਦੇ ਵਿੱਚ ਤੇ ਸ਼ਾਮ ਪੰਜ ਵਜੇ ਤੱਕ ਪਤਾ ਲੱਗ ਜਾਂਦਾ ਵੀ ਕਿਹੜਾ ਜਿੱਤਿਆ ਕਿਹੜਾ ਹਰਿਆ, ਔਰ ਇੱਕੋ ਦਿਨ ਚ ਸੇਮ ਡੇ ਸਾਰਾ ਪ੍ਰੋਸੈਸ ਹੁੰਦਾ ਇੰਡੀਆ ਦੇ ਵਿੱਚ, ਬਸ ਇੱਥੇ ਇਹੀ ਫਰਕ ਲੱਗ ਰਿਹਾ। ਪਰ ਦੂਜੇ ਪਾਸੇ ਅੱਜ ਤਿੰਨ ਦਿਨ ਹੋ ਗਏ ਆ, ਇਹ ਗਿਣਤੀ ਹੋਈ ਜਾਂਦੀ ਆ ਵੀ ਪੁੱਛਣ ਵਾਲਾ ਹੋਵੇ ਵੀ ਬਾਹਰੋਂ ਆ ਕੇ ਬੰਦੇ ਵੋਟਾਂ ਪਾ ਗਏ, ਵੀ ਵੋਟਾਂ ਅਜੇ ਤੱਕ ਗਿਣੀਆਂ ਹੀ ਨਹੀਂ ਜਾ ਰਹੀਆਂ। ਔਰ ਪਾਕਿਸਤਾਨ ਦੇ ਵਿੱਚ ਤਾਂ ਬੈਲਟ ਪੇਪਰ ਤੇ VOTING ਹੁੰਦੀ ਆ। ਪਾਕਿਸਤਾਨ ਦੇ ਵਿੱਚ ਕਰੀਬ ਪੱਚੀ ਕਰੋੜ ਦੀ ਉਹਨਾਂ ਦੀ ਆਬਾਦੀ ਹੈ ਔਰ ਜਿਹਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਵੀ ਦਸ ਕਰੋੜ ਬੰਦਿਆਂ ਨੇ ਵੀ ਵੋਟ ਪਾਈ ਹੋਣੀ, ਇਹ ਤੋਂ ਵੀ ਘੱਟ ਲੋਕਾਂ ਨੇ ਵੋਟ ਕੀਤੀ ਹੋਣੀ ਹੈ, ਔਰ ਬੱਚੇ ਵੀ ਹੋਣਗੇ, ਕੁਝ ਲੋਕ ਵਿਦੇਸ਼ 'ਚ ਵੀ ਰਹਿੰਦੇ ਹੋਣਗੇ। ਔਰ ਇਹ ਸਭ ਦੇ ਵਿੱਚ ਅੱਜ ਚੌਥੇ ਦਿਨ ਵੀ ਗਿਣਤੀ ਹੋਈ ਜਾ ਰਹੀ ਹੈ। ਦਰਅਸਲ ਇਹ ਗਿਣਤੀ ਨਹੀਂ ਹੋ ਰਹੀ, ਇਹ ਪੂਰੀ ਜੋੜ ਤੋੜ ਹੋ ਰਹੀ ਹੈ ਵੀ ਕਿਹਨੇ ਕਿੰਨੇ ਪੈਸੇ ਲੈਣੇ ਆ, ਕਿਹਨੇ ਮੇਰੇ ਨਾਲ ਤੁਰਨਾ, ਕਿਹਨੇ ਅੜੇ ਰਹਿਣਾ। ਔਰ ਜਿਹੜਾ ਅੜਿਆ ਰਹੂਗਾ ਹੋ ਸਕਦਾ ਫਿਰ ਉਹਨੂੰ ਵੀ imran khan ਵਾਂਗੂ ਜੇਲ੍ਹ 'ਚ ਡੱਕ ਦਿੱਤਾ ਜਾਵੇ। ਹਾਲਾਂਕਿ imran khan ਨੇ ਇੱਕ ਮੈਸੇਜ ਵੀ ਦਿੱਤਾ ਸੀਗਾ, ਏ ਆਈ ਜਨਰੇਟਡ ਮੈਸੇਜ ਸੀਗਾ ਵੀ ਅਸੀਂ ਸਰਕਾਰ ਬਣਾਉਣੀ ਆ, ਤੁਸੀਂ ਭਰੋਸਾ ਰੱਖੋ ਮੇਰੇ ਉੱਤੇ। ਹੋ ਸਕਦਾ ਲੋਕਾਂ ਨੇ ਇਸ ਕਦਰ ਵੀ ਵੋਟ ਦਿੱਤਾ ਹੋਵੇ। ਸੋ ਕੁੱਲ ਮਿਲਾ ਕੇ ਗੁਆਂਢੀ ਦੇਸ਼ ਦੇ ਵਿੱਚ ਵੀ ਮਾਹੌਲ ਜਿਹੜਾ ਪੂਰਾ ਰੌਚਕ ਬਣਿਆ ਪਿਆ। ਵੋਟਾਂ ਜਿਹੜੀਆਂ ਅੱਠ ਫਰਵਰੀ ਨੂੰ ਪੈ ਗਈਆਂ ਤੇ ਉਹ ਹਾਲੇ ਤੱਕ ਗਿਣੀਆਂ ਹੀ ਨਹੀਂ ਜਾ ਰਹੀਆਂ ਸਰਕਾਰ ਕੋਲੋਂ।
Subscribe to One India channel and never miss an update.